ਤੁਸੀਂ ਕੋਸ਼ਿਸ਼ੋ ਉਹਨੇ ਜਿਹੜਾ ਫੈਸਲਾ ਸੁਣਾਇਆ ਤੁਸੀਂ ਉਸ ਤੋਂ ਸਹਿਮਤ ਹੋ ਕਿੰਨਾ ਫੈਸਲਾ ਹੈ ਕਿੰਨੇ ਸਾਲ ਦੀ ਸਜ਼ਾ ਸਾਰੇ ਇੱਕ ਬੰਦੇ ਦਾ ਮੈਕਸਿਮਮ ਕੇਸ ਤੇ 4 ਸਾਲ ਉਹ ਜਾਂ 3 ਸਾਲ ਕੁਝ 2 ਸਾਲ ਤੋਂ ਬੱਲੇ ਤਰਨਤਾਰ ਤੋਂ ਵੱਡੀ ਖਬਰ ਤਰਨਤਾਰ ਦੀ ਅਦਾਲਤ ਵੱਲੋਂ ਅੱਜ ਇੱਕ ਵੱਡਾ ਫੈਸਲਾ ਸੁਣਾਇਆ ਗਿਆ ਵਿਧਾਨ ਸਭਾ ਹਲਕਾ ਕਡੂ ਸਹਿ ਤੋਂ ਐਮ ਐਲ ਏ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਅਦਾਲਤ ਨੇ 4 ਸਾਲ ਦੀ ਸਜ਼ਾ ਸੁਣਾਈ ਹੈ ਮਿਲੀ ਜਾਣਕਾਰੀ ਅਨੁਸਾਰ ਇਹ ਮਾਮਲਾ 2000 13 ਨਾਲ ਸੰਬੰਧਿਤ ਹੈ ਜਿਸ ਵਿੱਚ ਲਾਲਪੁਰਾ ਉੱਤੇ ਗੰਭੀਰ ਦੋਸ਼ ਲੱਗੇ ਸਨ ਲੰਬੇ ਸਮੇਂ ਤੋਂ ਚੱਲ ਰਹੀ ਕਾਨੂੰਨੀ ਕਾਰਵਾਈ ਤੋਂ ਬਾਅਦ ਅੱਜ ਜੱਜ ਸਾਹਿਬ ਨੇ ਇਹ ਫੈਸਲਾ ਸੁਣਾਇਆ ਜਿਹੜਾ ਸਾਹਿਬ ਜੀ 12 ਸਾਲ ਦਾ ਇੰਤਜ਼ਾਰ ਕਰਨਾ ਪਿਆ ਅਮਨ ਦਾ ਸਾਹਿਬ ਜੀ ਜਾਣਦੇ ਯਾਰ ਜਾਣਦੇ ਲੰਬਾ ਨਕਮ ਲੰਬਾ ਇੰਤਜ਼ਾਰ ਹੀ ਰਹਿਣ ਦੇ ਦਿੱਤੀ ਮੋਰ ਇਹ ਅਟੈਂਸ਼ਨ ਲੈਣੇ ਹੈ ਕਿ ਉਹਨੇ ਕਰੀਏ ਹੈ ਲੋਕਾਂ ਦਾ ਨਵਾਦ ਨਾ ਕਰਦੀ ਨਾਲ ਮੀਡੀਆ ਦਾ ਉਹ ਜੇਕਰ ਨਹੀਂ ਕੋਈ ਗੱਲ ਨਹੀਂ ਉਧਰੋਂ ਦੀ ਲੰਬਾ ਲੰਬਾ ਇੰਤਜ਼ਾਰ ਜਿਹੜਾ ਕਰਨਾ ਪਿਆ ਲੰਬਾ ਇੰਤਜ਼ਾਰ ਜਿਹੜਾ ਕਰਨਾ ਪਿਆ ਐਸੀ ਇਧਰੋਂ ਦੀ ਗੱਲ ਬਹੁਤ ਜ਼ਰੂਰੀ ਹੈ ਤੁਸੀਂ ਖੁਸ਼ ਹੋ ਮੇ ਪਹੁੰਚ ਕੋਟ ਨੇ ਜਿਹੜਾ ਫੈਸਲਾ ਸੁਣਾਇਆ ਤੁਸੀਂ ਉਸ ਤੋਂ ਸਹਿਮਤ ਹੋ ਕਿੰਨਾ ਫੈਸਲਾ ਹੈ ਕਿੰਨੇ ਸਾਲ ਦੀ ਸਜ਼ਾ ਸਾਰੇ ਇੱਕ ਬਾਰੇ ਦੱਸੋ ਮੈਕਸਿਮਮ ਕੇਸ ਤੇ 4 ਸਾਲ ਕੀਤੀ ਹੈ ਮੋਝਾ ਚ 1 ਸਾਲ ਕੁਝ 2 ਸਾਲ ਪਰ ਜਿਹੜਾ ਐਸਸੀਐਸਟੀ ਐਕਟ ਦੇ ਉੱਚ 4 ਸਾਲ ਸਜ਼ਾ ਕਿੰਨੇ ਦੋਸ਼ੀਆਂ ਸਜ਼ਾ ਹੋਈਆਂ ਕਿੰਨੇ ਦੋਸ਼ੀਆਂ ਨੂੰ ਸਜ਼ਾ ਹੋਈ ਹੈ ਜੇ ਇਹ ਇੱਕ ਦਾ ਜਿਹੜਾ ਸ਼ਾਸ਼ੀ ਸੀ ਦੋਸ਼ੀ ਉਹਨੂੰ ਤੇ ਅੜਜਿਲ ਚੋ ਅੱਜ ਪੇਸ਼ ਨਹੀਂ ਕੀਤਾ ਗਿਆ ਉਹਦੀ 16 ਤਰੀਕ ਨੂੰ ਰੱਖੀ ਆ ਬਾਕੀ ਸਾਰੇ ਦੋਸ਼ੀਆਂ ਨੂੰ ਵਕਤ ਵਕਤ ਤਰਾ ਮਤੈਂ ਤੇ ਸਜ਼ਾ ਕਰ ਤੇ ਮਨਜਿੰਦਰ ਸਿੰਘ ਲਾਹਰਣੇ ਕਿੱਥੇ ਲੈ ਕੇ ਜਾਇਆ ਜਾ ਰਿਹਾ ਵਹ ਹੁਣ ਕੰਨੀ ਇਹ ਬਰੈਂਟ ਉਹਨਾਂ ਦੇ ਜਿੱਥੇ ਵੀ ਮਾਰਾ ਉਹ ਬਣਾਏ ਸੀ ਠੀਕ ਆ ਜੀ ਇਹ ਉਹਨਾਂ ਤੇ ਸੋਨੂ ਓਏ ਹੂੰ ਤੇ ਮੇਰੇ ਨਾਲ ਸਮਰਥਕ ਬਹੁਤ ਆਏ ਪਏ ਇੱਥੇ ਜਿੰਨੀ ਜਿਹੜਾ ਮਤਲਬ ਬੁਰੀ ਚਰਨੀ ਜੈ ਜਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਜਿਹੜਾ ਆ ਉਹ ਬਿਲਕੁਲ ਫਰੀ ਗਲਤ ਕਰ ਰਹੇ ਹੈ ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਹੈ ਪ੍ਰੈਸ਼ਰਾਈਜ਼ ਕਰਦੀ ਹੈ ਜੀ ਮਿਸਰ ਤਾਂ ਕਿ ਕੋਈ ਸ਼ਰਨ ਦੇ ਪਰਿਵਾਰਾਂ ਨੂੰ ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ ਤਾਂ ਅਸੀਂ ਹਮੇਸ਼ਾ ਜਿਹੜਾ ਹੈ ਉਹ ਮਾਂਜੂ ਕੋਰਟ ਤੇ ਬਵਸੰਗ ਵੇਖ ਕੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ ਤੇ ਅੱਜ ਜਿਹੜਾ ਆ ਮਾਂਜੂ ਕੋਰਟ ਨੇ ਤੇ ਬਵਸੰਗ ਵੇਖ ਕੇ ਕਾਨੂੰਨ ਨੇ ਜਿਹੜਾ ਆ ਤੋਂ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਆ ਤਹੀ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਜਿਨ੍ਹਾਂ ਨੇ ਇਹ ਤਿਆਰੀ ਪਾਣੀ ਸਪਲਾਈ ਸਟੇਟਿੰਗ ਕੀਤਾ ਹੁਣ ਚੋੜੇ ਬਹੁਤ ਸਭ ਹਨ ਆ ਜੋ ਯਾਰ ਐਕਸਕਿਊਜ਼ ਮੈਮ ਐਕਸਕਿਊਜ਼ ਯਾਰ ਜਿੰਨਾ ਤੁਸੀਂ ਛੋੜਦੇ ਆ ਇਹ ਭਾਵ ਉਹ ਬੋਲ